ਕਰਮਜੀਤ ਅਨਮੋਲ ਦੇ ਹੱਕ 'ਚ ਆਏ ਮੰਤਰੀ ਕੁਲਤਾਰ ਸਿੰਘ ਸੰਧਵਾਂ, ਜਿਨ੍ਹਾਂ ਵੱਲੋਂ ਰੈਲੀ ਦੌਰਾਨ ਸੁਪਰੀਮ ਟਾਈਮ ਅਖਬਾਰ ਦੇ sub ਐਡੀਟਰ ਸੁਭਾਸ਼ ਮਹਿਤਾ ਦੇ ਨਾਲ ਇੰਟਰਵਿਊ ਕੀਤਾ ਗਿਆ। ਇਸ ਦੌਰਾਨ ਸੁਭਾਸ਼ ਮਹਿਤਾ ਵੱਲੋਂ ਤਿੱਖੇ ਸਵਾਲ ਪੰਜਾਬ ਦੇ ਮੁੱਦਿਆਂ ਤੋਂ ਲੈ ਕੇ ਪੁੱਛੇ ਗਏ ਕੁਲਤਾਰ ਸਿੰਘ ਸੰਧਵਾਂ ਕੋਲੋਂ। ਅੱਗੋਂ ਕੀ ਉਹਨਾਂ ਦਾ ਸੀ ਜਵਾਬ, ਬਣੇ ਰਹੋ ਸੁਪਰੀਮ ਟਾਈਮ ਚੈਨਲ ਦੇ ਨਾਲ।
ਕਰਮਜੀਤ ਸਿੰਘ ਅਨਮੋਲ ਦੇ ਚੋਣ ਪ੍ਰਚਾਰ ਦੇ ਲਈ ਪੰਜਾਬ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ ਅਤੇ ਹੋਰ ਭਾਰੀ ਬਹੁਮਤ ਵਿੱਚ ਪਹੁੰਚੇ ਹੈ ਮਹਾਰਾਜਾ ਰਣਜੀਤ ਸਿੰਘ ਨਗਰ ਦੇ ਵਿੱਚ। ਅਸੀਂ ਸੰਧਵਾਂ ਸਾਹਿਬ ਤੋਂ ਪੁੱਛਾਂਗੇ ਕਿ ਸੰਧਵਾਂ ਸਾਹਿਬ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਹੈ?
ਮੈਂ ਨਾ ਬਹੁਤ ਤਗੜਾ ਹੁੰਗਾਰਾ ਮਿਲ ਰਿਹਾ ਜੀ, ਬਹੁਤ ਪਿਆਰ ਮਿਲ ਰਿਹਾ। ਇਹ ਐ ਨਹੀਂ ਵੀ ਗੱਲਾਂ ਕਰਕੇ ਮਿਲ ਰਿਹਾ, ਇਹ ਕੰਮ ਕਰਕੇ ਮਿਲ ਰਿਹਾ। ਇਹਨਾਂ ਨੇ ਪਿਆਰ ਦਿੱਤਾ, ਦੋ ਵਾਰੀ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ ਵੀ ਮੈਂ ਤਾਂ ਇਹਨਾਂ ਦਾ ਕਰਜ਼ਾ ਨਹੀਂ। ਸੋ ਬਹੁਤ ਪਿਆਰ ਕਰਦੀ ਮੇਰੀਆਂ ਮਾਤਾਵਾਂ, ਮੇਰੀਆਂ ਭੈਣਾਂ, ਨੌਜਵਾਨ ਸਾਥੀ, ਬਜ਼ੁਰਗ ਬਹੁਤ ਪਿਆਰ ਦੇ ਰਹੇ ਆ ਔਰ ਆਉਣ ਵਾਲੀ ਤਰੀਕ ਨੂੰ, 1 ਤਰੀਕ ਨੂੰ ਆਪਦੀ ਕੱਲੀ ਕੱਲੀ ਵੋਟ ਇਹ ਝਾੜੂ ਦੇ ਨਿਸ਼ਾਨ ਤੇ ਪਾਉਣਗੇ। ਔਰ ਜੋ ਵੀ ਦੇਖੋ ਸ਼ਹਿਰ 'ਚ ਜਗਮਗ ਜਗਮਗ ਹੋਈ ਵੀ, ਲਾਈਟਾਂ ਲੱਗ ਗਈਆਂ, ਸੜਕਾਂ ਬਣੀਆਂ ਨੇ, ਪਾਣੀ ਵਾਲੀ ਪਾਈਪ ਪਵਾਤੀ ਜਿਹੜੀ ਪਈ ਨਹੀਂ ਸੀ। ਮਤਲਬ ਤੁਸੀਂ ਦੇਖੋ ਵੀ ਸੜਕ ਦਾ ਕੰਮ ਸ਼ੁਰੂ ਕਰਾਤਾ, ਦੁਬਾਰਾ ਨਾ ਰੋਡ ਦਾ ਸ਼ੁਰੂ ਕਰਾਤਾ, ਜਲਾਲਿਆਣਾ ਰੋਡ ਬਣ ਗਈ ਹੈ। ਸੋ ਲਾਈਟਾਂ, ਮਤਲਬ ਸਾਰਾ ਕੁਝ ਇੱਥੇ ਮੁਹੱਲਾ ਕਲੀਨਿਕ ਇੱਧਰਲੇ ਪਾਸੇ ਬਣ ਗਿਆ। ਸੋ ਲੋਕ ਖੁਸ਼ ਆ ਔਰ ਵੋਟ ਪਾਉਣਗੇ। ਸੋ ਮੈਂ ਤਾਂ ਸੇਵਾ 'ਚ ਆ ਜੀ, ਸੇਵਾ 'ਚ ਲੱਗਿਆ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ,
ਕਰਮਜੀਤ ਸਿੰਘ ਅਨਮੋਲ ਐਮਪੀ ਬਣ ਜਾਂਦੇ ਆ ਤੇ ਤੁਸੀਂ ਉਹਨਾਂ ਦੇ ਐਮਪੀ ਬਣਨ ਤੋਂ ਬਾਅਦ ਤੁਸੀਂ ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਮੈਂ ਤਾਂ ਇਹ ਕਹਿਣਾ ਚਾਹੂੰਗਾ, ਪਹਿਲਾਂ ਮੈਂ ਇੱਕ ਸੀ, ਹੁਣ ਫਿਰ ਇੱਕ ਤੇ 11 ਹੋ ਜਾਵਾਂਗੇ, ਬੱਲੇ ਬੱਲੇ ਕਰਾ ਦਿਆਂਗੇ।
ਧੰਨਵਾਦ। ਇਹ ਸਨ ਕੁਲਤਾਰ ਸਿੰਘ ਸੰਧਵਾਂ ਜੀ, ਜਿਨ੍ਹਾਂ ਦੀ ਵਧੀਆ ਸੋਚ ਦੇ ਨਾਲ ਦੋ ਵਾਰੀ ਇਹ ਇਲੈਕਸ਼ਨ ਜਿੱਤੇ ਤੇ ਮਹਾਰਾਜਾ ਰਣਜੀਤ ਸਿੰਘ ਨਗਰ ਵਾਲਿਆਂ ਨੇ ਵੱਧ ਤੋਂ ਵੱਧ ਵੋਟਾਂ ਦੇ ਨਾਲ ਜਿੱਤਿਆ। ਸੁਭਾਸ਼ ਮਹਿਤਾ, ਲੋਕ ਵਿਧਾਨ ਸਭਾ ਹਲਕਾ ਫਰੀਦਕੋਟ ਤੋਂ ਕਰਮਜੀਤ ਸਿੰਘ ਅਨਮੋਲ ਦੇ ਸਮਰਥਨ ਦੇ ਲਈ, ਜਿੱਥੇ ਕਿ ਕੁਲਤਾਰ ਸਿੰਘ ਸੰਧਵਾਂ ਸਪੀਕਰ ਪੰਜਾਬ ਵਿਧਾਨ ਸਭਾ ਬਹੁਤ ਹੀ ਜਲਦੀ ਪਹੁੰਚ ਰਹੇ ਹੈ ਤੇ ਇਸ ਵਕਤ ਇਲਾਕੇ ਦੇ ਮਹਾਰਾਜਾ ਰਣਜੀਤ ਸਿੰਘ ਨਗਰ ਦੇ ਲੋਕ ਇਕੱਠੇ ਹੋਏ ਹੋਏ ਹੈ ਕਮਲਜੀਤ ਸਿੰਘ ਅਨਮੋਲ ਦੇ ਸਮਰਥਨ ਦੇ ਲਈ। ਕਰਮਜੀਤ ਸਿੰਘ ਅਨਮੋਲ ਜਿਹੜਾ ਕਿ ਬਹੁਮਤ ਨਾਲ ਜਿੱਤਣ ਦੀ ਸੰਭਾਵਨਾ ਬਹੁਤ ਹੋ ਰਹੀ ਹੈ ਤੇ ਇਸ ਵਕਤ ਮੈਂ ਭਾਈ ਸਾਹਿਬ ਨਾਲ ਗੱਲ ਕਰਾਂਗਾ। ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਜਗਜੀਤ ਸਿੰਘ ਹੈ ਜੀ, ਮੈਂ ਜ਼ਿਲ੍ਹੇ ਦਾ ਵਾਈਸ ਪ੍ਰਧਾਨ ਹਾਂ ਪਾਰਟੀ ਦਾ।
ਜਗਜੀਤ ਸਿੰਘ ਜੀ ਵਾਈਸ ਪ੍ਰਧਾਨ ਨੇ ਆਮ ਆਦਮੀ ਪਾਰਟੀ ਦੇ, ਜਿਨ੍ਹਾਂ ਦਾ ਕਹਿਣਾ ਸੀ ਕਿ ਅੱਜ ਸਾਡੀਆਂ ਧੀਆਂ, ਸਾਡੀਆਂ ਭੈਣਾਂ ਜਿਹੜੀਆਂ ਕਿ ਅੱਜ ਸਾਨੂੰ ਇਹਨਾਂ ਨੇ ਮੰਗਤੇ ਬਣਾ ਰੱਖਿਆ ਆਮ ਸਰਕਾਰਾਂ ਨੇ, ਤੇ ਹੋਰ ਵੀ ਭੈਣਾਂ ਦਾ ਔਰ ਇਹ ਮਾਤਾਵਾਂ ਦਾ ਕਹਿਣਾ ਹੈ ਕਿ ਸਾਨੂੰ ਸਰਕਾਰਾਂ ਨੇ ਮੰਗਤੇ ਬਣਾ ਰੱਖਿਆ, ਆਟਾ, ਦਾਲ, ਚਾਵਲ, ਕਣਕ ਔਰ ਬੱਸਾਂ ਫ੍ਰੀ ਦੇ ਕੇ ਸਾਨੂੰ ਮੰਗਤੇ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਸਾਡੀਆਂ ਧੀਆਂ ਭੈਣਾਂ ਨੂੰ ਇਹਨਾਂ ਦਾ ਕਹਿਣਾ ਹੈ ਔਰ ਸਾਡੇ ਲੋਕਾਂ ਦਾ, ਮਹਾਰਾਜਾ ਰਣਜੀਤ ਸਿੰਘ ਦੇ ਲੋਕਾਂ ਦਾ ਕਹਿਣਾ ਹੈ, ਜਗਜੀਤ ਸਿੰਘ ਦਾ ਕਹਿਣਾ ਹੈ ਕਿ ਧੀਆਂ ਭੈਣਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਸਾਡੇ ਬੱਚਿਆਂ ਨੂੰ ਨੌਕਰੀ ਦਿੱਤੀ ਜਾਵੇ, ਸਾਨੂੰ ਭਿਖਾਰੀ ਨਾ ਬਣਾਇਆ ਜਾਵੇ, ਤਾਂ ਕਿ ਲੱਖ ਲੱਖ ਰੁਪਏ ਤਨਖਾਹ, 50-50 ਹਜ਼ਾਰ ਰੁਪਏ ਤਨਖਾਹ ਲੈ ਕੇ ਅਸੀਂ ਆਪਣੀ ਕਮਾਈ ਕਰਕੇ ਸਰਕਾਰ ਨੂੰ ਅਰੇ ਹਰ ਇੱਕ ਨੂੰ ਖਰਚਾ ਦੇ ਸਕੀਏ। ਸਾਨੂੰ ਇਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਮੰਗਤੇ ਬਣਨ ਦੀ ਔਰ ਭੀਖ ਮੰਗਣ ਦੀ ਸਾਨੂੰ ਕੋਈ ਲੋੜ ਨਹੀਂ। ਸਾਡੀਆਂ ਧੀਆਂ, ਭੈਣਾਂ, ਮਾਤਾਵਾਂ ਔਰ ਬੱਚੇ ਸਾਡੇ ਵੱਧ ਤੋਂ ਵੱਧ ਪੜ੍ਹ ਕੇ ਔਰ ਨੌਕਰੀਆਂ ਲੱਗਣ। ਸਰਕਾਰ ਦੇ ਕੋਲੇ ਵੀ ਇਹੀ ਮੰਗ ਰੱਖੀ ਜਾਊਗੀ। ਹੁਣ ਅਸੀਂ ਕੁਲਤਾਰ ਸਿੰਘ ਸੰਧਵਾਂ ਜੀ ਬਹੁਤ ਜਲਦੀ ਆ ਰਹੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਮਹਾਰਾਜਾ ਰਣਜੀਤ ਸਿੰਘ ਨਗਰ ਦੀ ਇਹ ਜਿਹੜੀ ਕਾਮਯਾਬੀ ਦੇ ਲਈ, ਜਿਹੜਾ ਕਿ ਇਹ ਵਿਕਾਸ ਦੇ ਲਈ ਵੀ ਗੱਲਬਾਤ ਕੀਤੀ ਜਾਊਗੀ। ਸਰਦਾਰ ਕੁਲਤਾਰ ਸਿੰਘ ਸੰਧਵਾਂ ਨਾਲ ਮੈਂ ਸੁਭਾਸ਼ ਮਹਿਤਾ, ਸੁਪਰੀਮ ਟਾਈਮ, ਕੋਟਕਪੂਰਾ।